ਆ ਪਿੱਛੇ ਸਾਇਲੈਂਟ ਕਰਾ ਲਓ।
ਅੱਛਾ, ਉਹ ਇੱਕ ਗੱਲ ਤਾਂ ਦੱਸੋ, ਜੈ ਭਾਜੀ ਲੱਤ ਉੱਪਰ ਉਠਾਣੀ ਹੈ?
Guys, sound is okay?
ਹਾਂਜੀ ਸਰ, ਪਹਿਲੀ ਵਾਰ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਇਹੋ ਜਿਹਾ ਕਿਰਦਾਰ ਨਿਭਾਉਣ ਦਾ ਜ਼ੋਰਦਾਰ ਕਿਰਦਾਰ ਸੀ, ਬਹੁਤ ਅੱਛਾ ਲੱਗਿਆ ਸਰ।
ਵੈਸੇ ਮੇਰੀ ਪਹਿਲੀ ਫਿਲਮ ਨਹੀਂ ਹੈ, ਪਹਿਲੀ ਨਹੀਂ ਹੈ, ਲੇਕਿਨ ਇਹਦੇ ਚ ਮੈਨੂੰ ਵੀ ਪੁਰਾਣਾ ਸਵਾਦ ਆ ਗਿਆ, ਲੇਟ ਨਾਈਨਟੀਜ਼ ਵਾਲਾ ਤੇ ਅਰਲੀ ਦੋ ਹਜ਼ਾਰ ਵਾਲਾ।
ਬਹੁਤ ਅੱਛੀ ਹੈ ਸਰ, ਬਹੁਤ ਬਹੁਤ।
ਅਹ ਮੇਰੇ ਖਿਆਲ ਜਿਸ ਤਰ੍ਹਾਂ ਕਹਾਣੀ ਹੁਣ ਜਿਸ ਜੋਸ਼ ਨਾਲ ਉਹਨਾਂ ਨੇ ਕਹਾਣੀ ਸੁਣਾਈ ਮੁਝੇ ਡਾਇਰੈਕਟਰ ਸਾਹਿਬ ਨਾਲ, ਉੱਦਾਂ ਮੈਨੂੰ ਲੱਗਾ ਕਿ ਇਹਨੂੰ ਇਸ ਤਰ੍ਹਾਂ ਹੀ ਕੀਤਾ ਜਾ ਸਕਦਾ। ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਇਸ ਤਰ੍ਹਾਂ ਇਸ ਨੂੰ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਕੀਤਾ ਜਾਣਾ, ਕਹਿੰਦਾ ਨਹੀਂ, ਇਸ ਤਰ੍ਹਾਂ ਹੀ ਕਰਨਾ। ਤੋ ਪੂਰੀ ਕੋਸ਼ਿਸ਼ ਕੀਤੀ ਹੈ ਕਿ ਕੈਰੈਕਟਰ ਜਿਸ ਤਰ੍ਹਾਂ ਅਸੀਂ ਫੀਲ ਕਰਦੇ ਹਾਂ ਉਹਨੂੰ, ਲੇਕਿਨ ਡਾਇਰੈਕਟਰ ਸਾਹਿਬ ਦਾ ਇੱਕ ਚੀਜ਼ ਹੈ ਕਿ ਉਹਨਾਂ ਨੇ ਟੋਕਿਆ ਨਹੀਂ ਕਿਸੇ ਚੀਜ਼ ਵਾਸਤੇ ਉਹਨਾਂ
ਸਲੀਮ ਦਾ ਕਰੈਕਟਰ ਸੀ ਜਿਹੜਾ, ਉਸ ਤਰ੍ਹਾਂ ਦਾ ਕਰੈਕਟਰ ਸਾਨੂੰ ਚਾਹੀਦਾ ਸੀ ਕਿ ਅੱਛਾ ਆਰਟਿਸਟ ਕਿਰਦਾਰ ਆਏ ਕੰਪਲੀਮੈਂਟ ਕਰਦੇ ਆ ਸਾਰਿਆਂ ਦਾ।
ਜੀ। ਹਾਂ, yes,
Jasmine is looking very show
thank you, thank you, thank you very much, thank you ਯਾਰ, thank you. ਪੂਰੀ ਉਮੀਦ ਹੈ ਕਿ ਸਭ ਨੂੰ ਪਸੰਦ ਆਏਗੀ ਸਾਨੂੰ।
ਆਈ ਹੈ ਜੀ, ਬਹੁਤ ਕਹਿੰਦੇ।
ਹਾਂ, thank thank you, over to.
Jai sir, ਇੱਕ Artist missing ਹੈ
ਕੌਣ ਜੀ?
ਉੱਥੇ ਬਹਿਣਾ ਚਾਹੀਦਾ ਸੀ ਤੁਹਾਨੂੰ। ਸੋ ਜੈ ਹਟ ਕੇ ਕਰੈਕਟਰ ਦੇਖਦੇ ਨਾ, ਮੈਨੂੰ ਲੱਗਦਾ ਹਰ ਕੁੜੀ ਨੂੰ ਯਾਦ ਹੋਵੇਗਾ ਤੁਹਾਡਾ। ਬਹੁਤ ਹੀ ਬਹੁਤ ਹੀ ਬਿਹਤਰੀਨ ਜੋ ਐਟੀਟਿਊਡ, your everything, ਜਿੰਨਾ ਤੁਹਾਨੂੰ ਆਪਣੀ ਮੰਮਾ ਨਾਲ ਪਿਆਰ ਸੀ, ਇਸ ਵਿੱਚ ਉਹ ਦਿਖਾਇਆ ਗਿਆ ਕਿ ਕਿਵੇਂ ਰਿਲੇਸ਼ਨਸ਼ਿਪ ਹੁੰਦੇ ਆ, ਬਹੁਤ ਇੰਪੋਰਟੈਂਟ ਹੁੰਦੇ ਆ। ਸੋ ਉਹਦੇ ਬਾਰੇ ਕੀ
ਨਹੀਂ, thank ਨਹੀਂ, ਆਮ ਰੀਅਲੀ ਥੈਂਕਫੁਲ ਤੁਹਾਨੂੰ ਵਧੀਆ ਲੱਗੀ ਫਿਲਮ, ਬਟ ਉਹ ਜਿੰਨਾ ਲਵੇਬਲ ਮੁੰਡਾ ਲੱਗ ਰਿਹਾ, ਉਹਦਾ ਕ੍ਰੈਡਿਟ ਸਾਰਾ ਜੈਸਮੀਨ ਨੂੰ ਜਾਂਦਾ, because ਜੇ ਇਹ ਕੋ ਸਟਾਰ ਸੀ ਤਾਂ ਉਹ ਉਸ ਤਰੀਕੇ ਦੇ ਨਾਲ ਉਹ ਕਰ ਪਾਇਆ। ਐਂਡ ਪੂਰੀ ਸਟਾਰ ਕਾਸਟ, ਜਿਹਦੇ ਜਿਹਦੇ ਨਾਲ ਵੀ ਸੀਨ ਸੀਗੇ, ਸਾਰਾ ਐਕਸ਼ਨ ਤੇ ਰਿਐਕਸ਼ਨ ਦੀ ਗੇਮ ਹੈ। ਜਿੰਨੇ ਸਰ ਦੇ ਨਾਲ ਸੀਨ ਸੀਗੇ, ਉਹ ਵਧੀਆ ਤਾਂ ਲੱਗ ਰਹੇ ਨੇ ਕਿਉਂਕਿ ਸਰ ਬਹੁਤ ਵਧੀਆ ਕੰਮ ਕਰ ਰਹੇ। ਜਿੰਨੇ ਜੈਸਮੀਨ ਜੀ ਦੇ ਨਾਲ ਸੀ, ਉਹ ਇਸ ਕਰਕੇ ਵਧੀਆ ਨੇ, ਜੈਸਮੀਨ ਜੀ ਨੇ ਉਸ ਚੀਜ਼ ਦੇ ਵਿੱਚ ਮੈਨੂੰ ਢਾਲਿਆ। ਨਿਰਮਲ ਰਿਸ਼ੀ ਜੀ ਲਈ ਸਾਰੇ ਤਾਲੀਆਂ ਮਾਰੋ, ਕਿਉਂਕਿ ਉਹਨਾਂ ਨੇ ਮੈਂ ਉਹਨਾਂ ਨੂੰ
ਸਾਡੇ ਸੀਨ ਵੀ ਇਸ ਕਰਕੇ ਚੰਗੇ ਹੋਏ ਕਿਉਂਕਿ ਇਸ ਨਾਲ ਸੀ ਸਾਡੇ।
ਸੋ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਰੀ ਕਾਸਟ ਨੇ। ਫੈਂਟਾ ਫੈਂਟਾ ਬੈਠਾ ਤੇ ਆਈ ਲਵ ਹਿਮ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਜਦੋਂ ਇਹ ਫਿਲਮ ਆਊਗੀ ਤੇ ਸਾਰੇ ਲੋਕ ਤੈਨੂੰ ਯਾਦ ਕਰਨਗੇ। ਐਂਡ ਐਂਡ ਜਦੋਂ ਫਿਲਮ ਖਤਮ ਹੋਈ, I am so proud. ਮੈਂ ਉਹਦੇ ਲਈ ਬਹੁਤ ਪ੍ਰਾਊਡ ਫੀਲ ਕਰ ਰਿਹਾ, because ਮੈਂ ਚਾਹੁੰਦਾ ਕਿ ਬਹੁਤ ਸਾਰੇ ਆਮ ਲੋਕਾਂ ਦੇ ਘਰ ਅੱਗੇ ਬੰਦੇ ਜਿਹੜੇ ਆ, ਉਹ ਅੱਗੇ ਆਉਣੇ ਚਾਹੀਦੇ ਆ। So Fanta is one of them. ਮੈਂ ਉਹਨਾਂ ਚੋਂ ਆ, ਜੈਸਮੀਨ ਉਹਨਾਂ ਚੋਂ ਆ, ਮੁਕੇਸ਼ ਸਰ ਨੇ। ਆਪਾਂ ਸਾਰੇ ਉਸ ਵਾਲੀ ਜਗ੍ਹਾ ਤੋਂ ਨਿਕਲ ਕੇ ਆਏ ਆ ਜਿੱਥੇ ਹਰ ਬੰਦਾ ਸੁਪਨਾ ਦੇਖਦਾ। ਸੋ ਸਾਡੇ ਲਈ ਇਹ ਫਿਲਮ ਬਣਾ ਪਾਉਣਾ, ਇਹ ਸਾਡਾ ਤਾਂ ਸੁਪਨਾ ਸੀ, ਬਟ ਇਹ ਸਾਰਾ ਕੁਝ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ, ਦੇਸੀ ਜੰਕਸ਼ਨ ਐਂਡ ਜੈਪ ਸਟੂਡੀਓਜ਼, ਉਹਨਾਂ ਲਈ ਤਾੜੀਆਂ।
ਯੈਸ।
And all the star cast, Abhimanyu Singh, Raza Murad ji, Brijesh Hirji ji, Nirmal Rishi ji, Jasmine.
ਜੀ, ਮੁਕੇਸ਼ ਜੀ, ਫੈਂਟਾ ਐਂਡ ਸੈਮੂਅਲ ਜੌਨ ਸੈਮੂਅਲ, ਜਿਨ੍ਹਾਂ ਨੇ ਮੇਰੇ ਫਾਦਰ ਦਾ ਰੋਲ ਕੀਤਾ, ਐਵਰੀਵਨ, ਜੇ ਕਿਸੇ ਦਾ ਵੀ ਨਾਮ ਲਵਾਂ, ਸਾਰਿਆਂ ਨੇ ਬਹੁਤ ਘੈਂਟ ਕੰਮ ਕੀਤਾ। ਇਸ ਕਰਕੇ ਫਿਲਮ ਜਿਹੜੀ ਆ ਉਹ ਇੰਨੀ ਵਧੀਆ ਲੱਗ ਰਹੀ ਆ and we are so grateful and thankful ਕਿ ਤੁਹਾਨੂੰ ਵਧੀਆ ਲੱਗੀ।
ਮੈਂ ਵੀ ਆਪਣੇ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਧੰਨਵਾਦ ਕਹਾਂਗਾ, ਕਿਉਂਕਿ ਤੁਸੀਂ ਅਗਰ ਫਿਲਮ ਦੇਖੋ, ਤੁਹਾਨੂੰ ਲੱਗਾ ਕਿ ਉਹਨਾਂ ਨੇ ਉਹਨਾਂ ਨੇ ਕਿਸੇ ਚੀਜ਼ ਦੀ ਕਸਰ ਨਹੀਂ ਆਉਣ ਦਿੱਤੀ।
ਨਹੀਂ।
ਜੇ ਕਿਹਾ ਕਿ ਤਿੰਨ ਹੈਲੀਕਾਪਟਰ ਚਾਹੀਦੇ ਨੇ ਤਾਂ ਤਿੰਨ ਆ ਗਏ ਹੈਂ। ਜੇ ਚਾਹੀਦਾ ਵੀਹ ਪੱਚੀ ਟਰੱਕ ਚਾਹੀਦੇ ਤੇ ਮਿਲ ਗਏ। ਜੇ ਅਸਾਂ ਗੁਜਰਾਤ ਜਾਣਾ ਸੀ ਤੇ ਟਰੱਕ ਗਏ। ਹਾਂਜੀ, ਹਰ ਕੰਮ ਹੋਇਆ ਜਿੱਦਾਂ ਜਿੱਦਾਂ ਦੀ ਡਿਮਾਂਡ ਕਹੀ ਗਈ, ਪੂਰੀ ਕੀਤੀ ਹੈ। ਤਾਂ ਮੈਂ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਕਿ ਉਹਨਾਂ ਨੇ ਪੂਰਾ ਡਾਇਰੈਕਟਰ ਨੂੰ ਇਸ ਫਿਲਮ ਨੂੰ ਉਸ ਤਰ੍ਹਾਂ ਨਿਖਰਨ ਦਾ ਮੌਕਾ ਦਿੱਤਾ।
Jasmine, we want to see you more in the movie.
ਹਾਂਜੀ।
ਅਸੀਂ ਦੇਖਣਾ ਚਾਹੁੰਦੇ ਹਾਂ ਮੂਵੀ ਦੇ ਵਿੱਚ ਹੋਰ।
ਹਾਂਜੀ, ਜ਼ਰੂਰ, ਮੈਂ ਵੀ ਹੋਰ ਕਰਨਾ ਚਾਹੁੰਦੀ।
ਫਸਟ ਐਡ ਤੋਂ ਫੈਨ ਆ ਤੁਹਾਡੇ, first ad ਬਾਕੀ ਆਮ ਸਾਰਿਆਂ ਨੂੰ।
Thank you, thank you, thank you so much.
Film ਬਾਰੇ ਥੋੜਾ ਬਤਾਓ ਆਪਣਾ how tough was it to work, like ਬਹੁਤ ਸਾਰੇ ਬਾਲੀਵੁੱਡ ਐਕਟਰਸ ਹੈ ਇਸ ਵਿੱਚ ਔਰ ਬਹੁਤ ਸਾਰੇ ਦਿੱਗਜ ਕਲਾਕਾਰ ਵੀ ਹੈ, ਕਦੇ ਦਿਲ ਔਖਾ ਲੱਗਾ?
ਨਹੀਂ, ਜੈ ਕਰਕੇ ਮੇਰੇ ਲਈ ਈਜ਼ੀ ਵੀ ਰਿਹਾ ਹੈ ਨਾ, ਤੇ ਟੀਮ ਨੇ ਹਮੇਸ਼ਾ ਹੀ ਬੜਾ ਕੰਫਰਟੇਬਲ ਫੀਲ ਕਰਾਇਆ। ਟੀਮ ਨੂੰ ਬਹੁਤ ਧੰਨਵਾਦ ਆ ਮੈਨੂੰ ਇਸ ਫਿਲਮ ਦਾ ਪਾਰਟ ਬਣਾਉਣ ਲਈ, ਤੇ I hope ਸਭ ਨੂੰ ਨੂਰ ਪਸੰਦ ਆਵੇ, ਲੋਕੀ ਮੈਨੂੰ ਹੋਰ ਪਿਆਰ ਦੇਣ।
ਇਹਦੀ ਸੀਕੁਅਲ ਆਏਗੀ, ਉਹਦੇ ਵਿੱਚ ਆਓਗੇ?
ਹਾਲੇ ਤੇ ਮੈਨੂੰ ਪਤਾ ਵੀ ਨਹੀਂ, ਮੈਨੂੰ ਕਿਸੇ ਨੇ ਨਹੀਂ ਦੱਸਿਆ ਸੀਕਵਲ ਆ ਰਹੀ ਹੈ। ਮੈਨੂੰ ਸੀਕਵਲ ਆਏਗਾ, ਵੈਰੀ ਨਾਈਸ।
ਬੋਲਿਆ ਗਿਆ ਹੈ ਕਿ ਸੀਕੁਅਲ ਆਏਗਾ।
ਜੇ ਵੀਰੇ ਪੰਜਾਬ ਦੇ ਨਸ਼ੇ ਨੂੰ ਖਤਮ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਜੈਸਮੀਨ ਦੇ ਜਿਹਦੇ ਅੱਖਾਂ ਦੇ ਨਸ਼ੇ ਨੂੰ ਅਹ, ਕਿਵੇਂ ਬਿਆਨ ਕੀਤਾ ਗਿਆ ਮੂਵੀ ਦੇ ਵਿੱਚ, ਉਸ ਦੇ ਬਾਰੇ ਕੀ ਕਹਿਣਾ ਕਿ ਉਹਨਾਂ ਦਾ ਜਿਹੜਾ ਅੱਖਾਂ ਦਾ ਨਸ਼ਾ ਸੀਗਾ?
ਮੈਨੂੰ ਲੱਗੇਗਾ ਕਿ ਜੈਸਮੀਨ ਦਾ ਅੱਖਾਂ ਦਾ ਨਸ਼ਾ ਕਿਨੇ ਕਿਆ ਅੰਨਾ ਕਰਕੇ।
ਸੋ ਉਸ ਦੇ ਬਾਰੇ ਕੀ ਖਿਆਲ ਹੈ ਕਿ ਅੱਜ ਕੱਲ ਅਸੀਂ ਨਸ਼ੇ ਦੂਸਰੇ ਵੱਲ ਜਾਂਦੇ ਹਾਂ, ਹਰ ਇੱਕ ਚੀਜ਼ ਦਾ ਨਸ਼ਾ ਹੁੰਦਾ, ਕਿਸੇ ਨੂੰ ਚਾਹ ਦਾ ਹੁੰਦਾ, ਕਿਸੇ ਨੂੰ ਪਿਆਰ ਦਾ ਹੁੰਦਾ, ਪਰ ਜਿਹੜਾ ਪਿਓ ਪੁੱਤ ਦਾ ਨਸ਼ਾ ਦਿਖਾਇਆ ਗਿਆ ਇੱਕ ਪਿਆਰ ਦਾ, ਮੇਰੇ ਖਿਆਲ ਉਹ ਹਰ ਕਿਸੇ ਨੂੰ ਜਾਣਨ ਦੀ ਲੋੜ ਹੈ ਜੀ।
ਮੈਂ ਫਿਲਮ ਤੋਂ ਪਹਿਲਾਂ ਕਹਿੰਦਾ ਰਿਹਾ, ਸਾਰੀਆਂ ਇੰਟਰਵਿਊਜ਼ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ, ਫਿਲਮ ਇਦਾਂ ਦੀ ਨਹੀਂ ਗੀ। ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ, ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ। ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬੁਆਏ, ਤੁਸੀਂ ਫੀਲ ਕਰੋਗੇ ਕਿ ਯਾਰ ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕਰੈਕਟਰ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੈਕਟਰ ਸੀ, ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਕੰਮ ਕੀਤਾ। ਐਂਡ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਇਹਨਾਂ ਦੀ, ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ ਹੈ। ਉਹ ਮੈਂ ਹਮੇਸ਼ਾ ਹੀ ਇਹ ਚਾਹੁੰਦਾ, ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹੜੇ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ, ਇਹੀ ਉਸ ਫਿਲਮ ਦਾ ਮੈਸੇਜ ਆ, ਇਹੀ ਉਸ ਫਿਲਮ 'ਚੋਂ ਦਿਖ ਰਿਹਾ। ਸੋ I Think ਕਿ ਤੁਸੀਂ ਜਦੋਂ ਫਿਲਮ ਦੇਖੋਗੇ, ਤੁਸੀਂ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ।
ਕੀ ਕੀ ਕਹਿਣਾ ਚਾਹੋਗੇ, ਇਸ ਬਦਨਾਮ ਫਿਲਮ ਦੇਖ ਕੇ ਆਏ ਤੁਸੀਂ?
ਬਹੁਤ ਅੱਛੀ ਮੂਵੀ ਜੀ। ਜਦੋਂ ਮੂਵੀ ਦਾ ਪੋਸਟਰ ਰਿਲੀਜ਼ ਹੋਇਆ, ਉਹ ਦੁਬਈ ਤੋਂ ਹੋਇਆ ਸੀ। ਬੜਾ ਜੈ ਰੰਧਾਵਾ ਨੇ ਬੜੀ ਉਚਾਈ ਤੋਂ ਪੋਸਟਰ ਰਿਲੀਜ਼ ਕੀਤਾ ਸੀ and it was a dangerous thing, ਹਨਾ, ਐਡਵੈਂਚਰਸ ਥਿੰਗ। ਸੋ ਮੈਂ ਉਦੋਂ ਦਾ ਹੀ ਵੇਟ ਕਰ ਰਿਹਾ ਸੀ ਮੂਵੀ ਦਾ ਤੇ ਮੈਂ ਸੋਚ ਰਿਹਾ ਸੀ ਵੀ ਜਿਸ ਚੀਜ਼ ਦਾ ਪੋਸਟਰ ਐਵੇਂ ਰਿਲੀਜ਼ ਹੋਇਆ, ਉਹ ਮੂਵੀ ਕਿੱਦਾਂ ਦੀ ਹੋਏਗੀ, ਤੇ ਅੱਛੀ ਵੇਟ ਹੋ ਰਹੀ ਸੀ, ਅ- ਅੱਛੀ ਮੂਵੀ।
ਕੀ ਇਹਦੀ ਝਲਕ ਐ ਨਹੀਂ ਪੈਂਦੀ ਕਿ ਜਿਵੇਂ ਸਾਊਥ ਦੀਆਂ ਫਿਲਮਾਂ?
ਇਸ ਮਿਕਸਚਰ ਹੈ, ਇਸ ਸਾਊਥ ਦੀ ਵੀ ਲੱਗ ਰਿਹਾ ਹੈ, ਇਸ ਬਾਲੀਵੁੱਡ ਟੱਚ ਵੀ ਹੈ, ਕਿਉਂਕਿ ਬਾਲੀਵੁੱਡ ਦੇ ਨਾਮੀ ਸਟਾਰਾਂ ਨੇ ਫਿਲਮ ਦੇ ਵਿੱਚ ਕੰਮ ਕੀਤਾ ਹੈ। ਐਕਸ਼ਨ ਭਰਪੂਰ ਮੂਵੀ ਹੈ, ਗਾਣੇ ਬੜੇ ਅੱਛੇ ਨੇ, so overall is good, sir.
Ki message ਕੀ ਜਾਊਗਾ ਇਸ ਫਿਲਮ ਦਾ?
ਮੈਸੇਜ ਇਨਸਪਾਇਰਡ ਕਰਦੀ ਹੈ ਸਟੋਰੀ। ਜੋ ਇੱਕ ਬੱਚਾ ਬਹੁਤ ਹੀ ਗਰੀਬੀ ਖਾਨਦਾਨ ਚੋਂ ਹੈ, ਹਨਾ, ਜੋ ਨੀਚੇ ਤੋਂ ਉੱਠਦਾ ਹੈ, ਉਹਦੇ ਲਈ ਬਹੁਤ ਵੱਡਾ ਇਨਸਪਾਇਰਡ ਮੈਸੇਜ ਹੈ, ਉਹ ਕਿੱਥੇ ਬਾਦਸ਼ਾਹ ਬਣ ਜਾਂਦਾ ਹੈ। ਥੋੜਾ ਜਿਹਾ ਫਿਲਮ ਦਾ ਵੇ ਥੋੜਾ ਅਲੱਗ ਸੀ, ਜਿੱਥੇ ਮੈਂ ਦੱਸਣਾ ਚਾਹਾਂਗਾ ਅਹ ਕਿ ਉਹਦਾ ਇੱਕ ਤਰੀਕਾ ਅਲੱਗ ਸੀ ਉਹਦਾ, ਬਟ ਜਦੋਂ ਇਹ ਫਿਲਮਾਂ ਨੇ, it's not based on reality, ਜਿਵੇਂ ਕਰੈਕਟਰ ਆਪਾਂ ਮੈਚ ਨਹੀਂ ਕਰ ਸਕਦੇ, ਬਟ ਇਨਸਪਾਇਰਡ ਦਾ ਤਰੀਕਾ ਅੱਛਾ ਸੀ ਕਿ ਕਿਵੇਂ ਇੱਕ ਛੋਟਾ ਬੱਚਾ ਘਰ ਤੋਂ ਉੱਠ ਕੇ ਬਾਦਸ਼ਾਹ ਬਣ ਜਾਂਦਾ ਹੈ। ਹਾਲਾਂਕਿ ਉਹਨੇ ਇੱਕ ਡਰੱਗਸ ਦਾ ਇੱਕ ਕੰਮ ਕੀਤਾ ਹੈ, ਸ਼ਰਾਬ ਨੂੰ ਪ੍ਰਮੋਟ ਕੀਤਾ ਹੈ, ਪਰ ਚਲੋ ਇਹ ਫਿਲਮ ਹੈ, ਬਟ ਅੱਛਾ ਇਨਸਪਾਇਰਡ ਮੈਸੇਜ ਹੈ।
Thank you.
Film ਬਹੁਤ ਸੋਹਣੀ ਲੱਗੀ ਹੈ ਜੀ, ਫਿਲਮ ਬਹੁਤ ਸੋਹਣੀ ਲੱਗੀ ਹੈ ਜੀ। ਪੰਜਾਬੀ ਫਿਲਮ ਜਿਹੜੀ ਹੈ, ਇਹ ਜਿਹੜੀ ਫਿਲਮ ਪੰਜਾਬੀ ਹੈ, ਇਹ ਮੈਨੂੰ ਲੱਗ ਰਿਹਾ ਸੀਗਾ ਵੀ ਮੈਂ ਕੋਈ ਨਾ ਸ਼ਾਹਰੁਖ ਖਾਨ ਜਾਂ ਬੜੀ ਸਟਾਰ ਦੀ ਫਿਲਮ ਦੇਖ ਰਿਹਾ। ਇੰਨਾ ਸੋਹਣਾ ਇਹਦੇ ਪ- ਮਤਲਬ ਫਾਈਟਿੰਗ ਸੀਗੀ, ਸਟਾਰਟ ਤੋਂ ਲੈ ਕੇ ਐਂਡ ਤੱਕ ਇੱਕ ਵਾਰ ਵੀ ਝਪਕ ਅੱਖਾਂ ਨਹੀਂ ਝਪਕੀਆਂ ਗਈਆਂ। ਇੱਕ ਤੋਂ ਵੱਧ ਕੇ ਇੱਕ ਸੀਨ ਸੀਗਾ ਜੀ, ਸਾਰੇ ਕਿਰਦਾਰ ਬਹੁਤ ਵਧੀਆ।
ਕਿਵੇਂ ਦਾ ਲੱਗਾ?
ਹਾਂਜੀ?
ਯਾਰ ਦਾ ਵਾਲਾ ਰੋਲ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਸਰ ਉਹਨਾਂ ਦਾ ਰੋਲ ਹੀ। ਮੈਂ ਕਿਹਾ ਐਕਟਿੰਗ ਇੰਨੀ ਸੋਹਣੀ ਸੀਗੀ ਨਾ, ਉਹਦੇ ਵਿੱਚ ਕੋਈ ਓਵਰ ਐਕਟਿੰਗ ਨਹੀਂ ਸੀਗੀ, ਬਹੁਤ ਸੋਹਣੀ ਐਕਟਿੰਗ ਸੀਗੀ ਉਹਨਾਂ ਦੀ ਜਿੰਨੀ ਵੀ ਸੀਗੀ। ਮੈਨੂੰ ਲੱਗਦਾ ਮੈਂ ਪੰਜਾਬੀ ਫਿਲਮ ਨੂੰ, ਮਤਲਬ ਕਿ ਇਹ ਵਾਲੀ ਫਿਲਮ ਨੂੰ ਸਭ ਤੋਂ ਜ਼ਿਆਦਾ ਇੰਜੋਏ ਕੀਤਾ।
ਬਹੁਤ ਅੱਛੀ ਮੂਵੀ ਬਣੀ ਹੈ। ਪੰਜਾਬ ਦੀ ਹਿਸਟਰੀ ਪਹਿਲੀ ਵਾਰੀ ਇੰਨਾ ਅੱਛਾ ਐਕਸ਼ਨ ਕੀਤਾ ਉਹਨਾਂ ਨੇ। ਜੈ ਰੰਧਾਵਾ ਨੇ ਬਹੁਤ ਅੱਛਾ ਕੰਮ ਕੀਤਾ।
ਮੇਰੇ ਹਿਸਾਬ ਨਾਲ ਪੰਜ ਨੰਬਰ ਦੇਣੇ ਚਾਹੀਦੇ ਪੂਰੇ ਪੂਰੇ ਨੰਬਰ, ਕਿਉਂਕਿ ਜਿਹਦਾ ਪੁਸ਼ਪਾ ਟੂ ਇੱਕ ਵਾਰ ਬੈਠ ਕੇ ਦੇਖੋ ਨਾ, ਉੱਠਣ ਦਾ ਮਨ ਨਹੀਂ ਕਰਦਾ। ਇਦਾਂ ਇੱਕ ਵਾਰ ਇਹਨੂੰ ਇੱਕ ਵਾਰੀ ਸ਼ੁਰੂ ਕਰ ਲਓ ਤਾਂ ਕਿ ਐਂਡ ਕਦੋਂ ਹੋਏਗਾ ਔਰ ਚੇਂਜ ਹੋ ਜਾਂਦੇ ਆ।
ਐਂਡ ਤੱਕ ਦੇਖੋ। ਸੀਕੁਅਲ ਦੀ ਵੇਟ ਹੋਏਗੀ?
ਨੀਅਰ ਟੂ ਕਹਿ ਸਕਦੇ ਹਾਂ।
ਕੀਤੀ ਗਈ ਕਿ ਤੁਸੀਂ ਜਿਸ ਤਰ੍ਹਾਂ ਚਾਹੋ ਇਹਦਾ ਉਹਦਾ ਇਹਨੂੰ ਰੂਪ ਦੇ ਸਕਦੇ ਹੋ। ਤੋ ਪ੍ਰੈਜੈਂਟੇਸ਼ਨ ਬਹੁਤ ਅੱਛੀ ਹੈ ਸਾਰੇ ਕਰੈਕਟਰਾਂ ਦੀ, ਜਿਸ ਤਰ੍ਹਾਂ ਉਹਨਾਂ ਨੇ ਬਣਾਇਆ ਹੈ। ਔਰ ਜਿੰਨੀ ਵਾਰੀ ਵੀ ਆਂਦਾ ਹੈ ਹੀਰੋ ਵੀ, ਜਿੰਨੀ ਵਾਰੀ ਆਂਦਾ, ਨਇਆ ਰੂਪ ਲੈ ਕੇ ਆਂਦਾ ਹੈ। ਮੈਂ ਉਮੀਦ ਕਰਦਾ ਕਿ ਪੰਜਾਬ ਨੂੰ ਜ਼ਰੂਰ ਪਸੰਦ ਆਏਗੀ। ਪੰਜਾਬ ਹੀ ਕਿਉਂ, ਬਾਹਰ ਵੀ ਪਸੰਦ ਆਏਗੀ ਔਰ ਬੰਬੇ ਤੋਂ ਵੀ ਇਹ ਫਿਲਮ ਕਿਸੇ ਤਰ੍ਹਾਂ ਘੱਟ ਨਹੀਂ ਆਏਗੀ, ਉੱਥੇ ਤੁਹਾਨੂੰ ਪਸੰਦ ਆਏਗੀ।
सर, एक सवाल है, जलेबी जैसा सीधा, करेले जैसा मीठा। ऑडियंस एक उम्मीद लगा रही थी आपको पेड़ पे टांगा जाएगा। ये मतलब ये मैं लगी।
ਮੂਵੀ ਬਹੁਤ ਅੱਛੀ ਬਣੀ ਹੈ, ਪਲੀਜ਼ ਜ਼ਰੂਰ ਦੇਖੋ।
ਰਿਸ਼ਤਿਆਂ ਦੀ ਵੈਲਿਊ ਕਰਦੀ ਹੈ ਮੂਵੀ ਤੇ ਤੁਹਾਨੂੰ ਦੱਸਦੀ ਹੈ ਕਿ ਤੁਹਾਨੂੰ ਰਿਸ਼ਤਿਆਂ ਦੀ ਵੈਲਿਊ ਕਰਨੀ ਚਾਹੀਦੀ ਹੈ।
प्रोड्यूसर साहब हैं सर। सर, अ, अ, एक मिनट कर लो आप सर। फिलहाल सर देखो, मैं मतलब अनएक्सेप्टेड, मतलब इतनी जबरदस्त फिल्म होगी, मैं खुद देख के मैंने खुद शूटिंग की है फिल्म के बीच में कई बार। जबरदस्त movie sir.
Thank you, thank you very much. Sorry team ਨੇ ਬਹੁਤ ਹਾਰਡ ਵਰਕ ਕੀਤਾ ਹੈ ਤੇ I really appreciate the efforts ਤੇ ਤੁਹਾਡੀ ਸਪੋਰਟ ਲਈ thank you. Film ਸੋਹਣੀ ਬਣੀ ਹੈ, ਪਲੀਜ਼ ਸਾਰੇ ਜ਼ਰੂਰ ਵੇਖੋ ਤੇ ਸਾਰੇ ਆਪਣੇ ਫਰੈਂਡਸ ਨੂੰ ਵੀ ਦੱਸੋ ਕਿ ਦੇਖੋ।
सर, मैंने आपसे एक सवाल किया था कि जो अ, जो कैरेक्टर होते हैं, जो एक्ट- जो आपकी कास्टिंग होती है, जो उम्मीद रखते हैं आपसे एक्शन की, उसकी आप वो पूरा करते हैं। मूवी देख के तो लग रहा है आपने हर चीज पूरी करी है।
हर चीज पूरी की है, हर चीज पूरी की है और उन्होंने जस्टिफाई भी किया है, उन्होंने अच्छा काम भी किया है, मजा आया देख के।
तो अभी जो ऑडियंस है उसके लिए क्या मैसेज करना चाहोगे? क्या हाउसफुल होने की उम्मीद लग रही है आपको?
और मुझे पूरी उम्मीद है कि हाउसफुल होगा और मुझे लगता है कई वीक चलेगी मूवी के और ब्लॉकबस्टर होगी।
जी जी चलिए, thank you.
Thank you.
ਹਾਂ, ਠੀਕ ਰਿਹਾ ਭਾਈ। ਇਹ ਪੁਸ਼ਪਾ ਟੂ ਦੀ ਨਕਲ ਕੀਤੀ ਹੋਈ ਹੈ ਕਾਫੀ ਕੁਝ, ਵੈਸੇ ਠੀਕ ਰਿਹਾ ਭਾਈ।
ਕੇ ਆਏ ਹੋ ਬਦਨਾਮ?
ਹਾਂਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
Excellent, very good, very good, ਬਹੁਤ ਵਧੀਆ ਹੋਇਆ।
ਕੀ ਚੰਗਾ ਲੱਗਾ ਇਹਦੇ ਚ?
Mukesh Rishi.
Mukesh Rishi.
ਬਹੁਤ ਵਧੀਆ, ਬਹੁਤ ਸੋਹਣੀ acting, very good acting.
ਤੇ ਉਹਨਾਂ ਦਾ ਕਿਵੇਂ ਰੋਲ ਲੱਗਾ ਤੁਹਾਨੂੰ? ਅਹ,
ਐਜ਼ ਆਲਵੇਜ਼, ਮਤਲਬ ਜਿੱਦਾਂ ਵਿਲਨ ਦਾ ਰੋਲ ਕਰਦੇ, ਐਂਡ ਫਸਟ ਕਲਾਸ, ਬਹੁਤ ਵਧੀਆ ਕੀਤਾ।
ਜੈ ਰੰਧਾਵਾ ਦਾ ਰੋਲ। ਕਿਵੇਂ ਝਲਕ ਪੈਂਦੀ ਸੀ ਵੀ ਜਿਵੇਂ ਸਾਊਥ ਦੀ ਫਿਲਮ ਵੇਖਣ ਦੇ?
ਪੂਰੀ ਜੀ, ਉਹੀ ਉਹੀ ਸਾਊਥ ਕੀ, ਤੁਸੀਂ ਬਾਲੀਵੁੱਡ 'ਚ ਵੀ ਉਹੀ ਉਹਨਾਂ ਦਾ ਕਿਰਦਾਰ ਹੁੰਦਾ ਜੋ ਹੁੰਦਾ। Excellent job, very good job.
ਕਿੰਨੇ ਨੰਬਰ ਦਿਓਗੇ?
ਦਸ ਆਊਟ ਆਫ ਦਸ, ਜੇ ਗਿਆਰਾਂ ਦੇ ਸਕਦਾ ਉਹ ਹੀ ਲੈ ਲਓ।
Thank you.
Thank you.